ਫਗਵਾੜਾ ਵਿਖੇ ਲਾਪਤਾ ਹੋਏ ਨੌਜਵਾਨ ਦੇ ਪਰਿਵਾਰਿਕ ਮੈਂਬਰਾਂ ਨੇ ਥਾਣਾ ਸਦਰ ਦੇ ਬਾਹਰ ਲਗਾਇਆ ਧਰਨਾ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਇੱਥੇ ਹੀ ਮਰਨਾ ਜੇ ਮੈਂ ਪਿੱਟ ਪਿੱਟ ਕੇ, ਇੱਥੇ ਮੈਂ ਮਰਨਾ ਜੇ। ਮੇਰੀ ਕੋਈ ਸੁਣਾਈ ਨਾ, ਮੇਰਾ ਘਰ ਉੱਜੜ ਗਿਆ।
ਜਸਵੰਤ ਸਿੰਘ ਹੈ ਜੀ।
ਕੀ ਮਾਮਲਾ ਜਿਹੜਾ ਥਾਣੇ ਸਦਰ ਆਏ ਤੁਸੀਂ ਅੱਜ?
ਇਹ ਸਾਡਾ ਲੜਕਾ 8 ਤਰੀਕ ਨੂੰ 5 ਵਜੇ ਘਰੋਂ ਗਿਆ ਸੀ ਕਰਿਆਨੇ ਵਾਲੀ ਦੁਕਾਨ ਤੇ, ਵਾਪਸ ਨਹੀਂ ਆਇਆ।
ਅੱਛਾ ਜੀ।
ਵਾਪਸ ਨਹੀਂ ਆਇਆ ਤਾਂ 9 ਤਰੀਕ ਨੂੰ ਅਸੀਂ ਇੱਥੇ ਥਾਣੇ ਰਿਪੋਰਟ ਦਰਜ ਕਰਾਈ ਸੀ ਕਿ ਸਾਡਾ ਬੱਚਾ ਘਰੋਂ ਗਿਆ, ਵਾਪਸ ਆਇਆ ਨਹੀਂ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। 7 ਦਿਨ ਫੋਨ ਚੱਲਦਾ ਰਿਹਾ, ਉਹ ਬੱਲਾਂ ਜਾਂਦੀਆਂ ਰਹੀਆਂ, ਕੋਈ ਕਾਰਵਾਈ ਨਹੀਂ ਹੋਈ। ਕਿਤੇ ਗਏ ਨਹੀਂ ਪੁਲਿਸ ਵਾਲੇ, ਕਿਤੇ ਮਤਲਬ ਲੱਭਣ ਨਹੀਂ ਗਏ ਕਿਤੇ, ਸਾਨੂੰ ਲਾਰੇ ਲਾਈ ਗਏ ਆ। 31 ਤਰੀਕ ਨੂੰ, 31/12 ਨੂੰ ਬੱਚੇ ਖੇਡਦੇ ਸੀ ਉੱਥੇ, ਉਹ ਗੇਂਦ ਅੰਦਰ ਚਲ ਗਈ ਆ ਗ੍ਰੀਨ ਵੈਲੀ 'ਚ, ਟੈਂਚੀ ਚਾਰ ਦੀਵਾਰੀ ਵਾਲੀ ਸੀਗੀ, ਉੱਥੇ ਲਾਸ਼ ਪਈ ਸੀ, ਬੱਚਿਆਂ ਰੌਲਾ ਪਾਇਆ, ਫੇਰ ਇਹ ਪੁਲਿਸ ਗਈ ਆ, ਫੇਰ ਉਹ ਲਾਸ਼ ਆਪਣੇ ਕਬਜ਼ੇ 'ਚ ਲੈ ਕੇ ਇਹਨਾਂ ਨੇ ਸਿਵਲ ਹਸਪੀਟਲ ਦਾ ਜਮ੍ਹਾਂ ਕਰਾਤੀ ਆ। ਜਮ੍ਹਾਂ ਕਰਾ ਕੇ ਅਗਲੇ ਦਿਨ ਸਾਨੂੰ ਕਹਿੰਦੇ ਪੋਸਟਮਾਰਟਮ ਕਰਾਓ। ਸਾਨੂੰ ਸੱਦ ਕੇ ਪੋਸਟਮਾਰਟਮ ਕਰਵਾਇਆ ਅਗਲੇ ਦਿਨ, ਤਾਂ ਸਾਨੂੰ ਲਾਸ਼ ਦੇ ਦਿੱਤੀ ਆ। ਅਸੀਂ ਹੁਣ ਮ੍ਰਿਤਕ ਘਰ ਜਮ੍ਹਾਂ ਕਰਾਈ ਆ। ਓਨਾ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਕੋਈ ਨਿਆਂ ਨਾ ਮਿਲਿਆ। ਉਹ ਰਾਜੂ ਜਿਹੜਾ ਆ, ਉਹ ਮੇਨ ਦੋਸ਼ੀ ਆ। ਉਹਦੀਆਂ ਹੈਗੀਆਂ ਕਾਲ ਡਿਟੇਲਾਂ ਜਿਹੜੀਆਂ ਉਹਦੀਆਂ ਨੇ, ਉਹਨੇ ਘਰੋਂ ਬੁਲਾਇਆ ਉਹਨੂੰ, ਉਹਦੇ ਨਾਲ ਹੀ ਗਿਆ, ਮੁੜ ਕੇ ਵਾਪਸ ਨਹੀਂ ਆਇਆ। ਉਹ ਸਾਨੂੰ ਕਦੀ ਮੁੰਨਾ ਪਿੰਡ, ਕਦੀ ਕਿਤੇ ਲਾਂਭੇ ਲਾਂਭੇ ਲਈ ਫਿਰਦਾ ਰਿਹਾ। ਸਾਰਾ ਮਹੱਲਾ ਫੋਲਿਆ, ਉਧਰ ਨਹੀਂ ਲੈ ਕੇ ਗਿਆ ਜਿੱਥੇ ਉਹਨੇ ਬਾਹਰੋਂ ਕੁੰਡਾ ਲਾਇਆ ਸੀਗਾ। ਅੰਦਰ ਜੋ ਵੀ ਕੀਤਾ ਉਹਨੇ ਕਰਕੇ ਬਾਹਰ ਕੁੰਡਾ ਲਾਤਾ ਕਿ ਕਿਸੇ ਨੂੰ ਪਤਾ ਨਾ ਲੱਗੇ। ਤਾਂ ਇਸ ਕਰਕੇ ਅਸੀਂ ਅੱਜ ਤੱਕ ਧੱਕੇ ਖਾਂਦੇ ਆ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਅੰਕਲ, ਲੋਕੇਸ਼ਨ ਵੀ ਕਢਾਈ ਸੀ ਪੁਲਿਸ ਨੇ ਅੱਗੇ ਪਹਿਲਾਂ ਵੀ?
ਹਾਂਜੀ ਹਾਂਜੀ, ਕਢਾਈ, ਪਰ ਕੋਈ ਕਾਰਵਾਈ ਤਾਂ ਹੋਈ ਨਹੀਂ ਉੱਥੇ।
ਨਹੀਂ, ਮਾਤਾ ਜੀ ਆਪ ਕਹਿੰਦੇ ਸੀ, ਕਹਿੰਦੇ ਮੈਂ ਖੁਦ ਜਾ ਕੇ ਲੱਭਦੀ ਰਹੀ ਹਾਂ, ਪੁਲਿਸ ਨੇ ਕੋਈ ਨਹੀਂ ਲੱਭਿਆ ਮੈਨੂੰ ਆ ਕੇ ਨਾਲ।
ਨਾ ਨਾ, ਲੋਕੇਸ਼ਨ ਤੇ ਫੋਨ ਤੇ ਇੱਥੇ ਸੀਗਾ ਜਿੱਥੇ ਮਿਲਿਆ, ਡੈੱਡ ਬਾਡੀ ਮਿਲੀ ਆ। ਫੋਨ ਉਹਦੀ ਜੇਬ ਤੋਂ ਨਿਕਲਿਆ, ਪਰਸ ਨਿਕਲਿਆ।
ਤੇ ਲੋਕੇਸ਼ਨ ਕਿੱਥੇ ਦੀ ਆਂਦੀ ਪਈ ਸੀ?
ਉਹ ਮੁੰਨਾ ਪਿੰਡ ਦੀ ਕੱਢੀ ਜਾਂਦਾ ਸੀ ਉਹ ਮੁੰਡਾ ਜਿਹੜਾ ਮੇਨ ਦੋਸ਼ੀ ਸੀ ਰਾਜੂ, ਉਹ ਕੱਢ ਜਾਂਦਾ ਸੀ ਨਾਲ।
ਉਹ ਕਢਾਉਣ ਡਏ ਮੁੰਡਾ ਪਿੰਡ ਦੀ ਲੋਕੇਸ਼ਨ।
ਉਹ ਲੋਕੇਸ਼ਨ ਕੱਢ ਕੇ ਮੁੰਡਾ ਪਿੰਡ ਦੀ ਲਈ ਫਿਰਦਾ ਸੀਗਾ ਉਧਰ। ਬਹੁਤ ਖੱਜਲ ਖਰਾਬ ਕੀਤਾ ਸਾਨੂੰ, ਗੁੰਮਰਾਹ ਕੀਤਾ ਗਿਆ।
ਯਾਨੀ ਕਿ ਲੋਕੇਸ਼ਨ ਵੀ ਤੁਹਾਡੀ ਗਲਤ ਕੱਢੀ ਗਈ।
ਗਲਤ ਕੱਢੀ ਗਈ, ਲੋਕੇਸ਼ਨ ਬਿਲਕੁਲ ਗਲਤ ਕੱਢੀ ਗਈ। ਜਿੱਥੇ ਸੀ ਉੱਥੇ ਨਹੀਂ ਲੈ ਕੇ ਗਿਆ। ਅਸੀਂ ਆਖਿਆ ਇੱਧਰ ਦੇਖੋ, ਇੱਧਰ ਦਿਖਾਉਂਦਾ, ਇੱਧਰ ਦੇਖ ਆਏ ਆ, ਬਾਹਰੋਂ ਕੁੰਡਾ ਲਾਇਆ ਸੀਗਾ। ਉਹ ਤਾਂ ਅਚਾਨਕ ਬੱਚੇ ਖੇਡਦੇ ਸੀ ਤਾਂ ਪਤਾ ਲੱਗ ਗਿਆ, ਨਹੀਂ ਤੇ ਅਜੇ ਤੱਕ ਕੋਈ ਪਤਾ ਨਹੀਂ ਲੱਗਣਾ। ਹੁਣ ਸਾਨੂੰ ਕੋਈ ਮਤਲਬ ਇਨਸਾਫ ਨਹੀਂ ਮਿਲ ਰਿਹਾ। ਜਦੋਂ ਉਹਨੇ ਥਾਣੇ 'ਚ ਸਾਨੂੰ ਟੋਲ ਮਟੋਲਾ ਕਰਕੇ ਕੱਢ ਦਿੰਦੇ।
ਭਾਈ, ਮੁੰਡਾ ਕਦੋਂ ਦਾ ਗਵਾਚਾ ਸੀਗਾ ਇਹ?
ਮੁੰਡੇ ਨੂੰ 1 ਮਹੀਨਾ ਹੋ ਗਿਆ, 8/12 ਨੂੰ ਗਵਾਚਾ ਸੀ ਜੀ।
ਕੀ ਨਾਮ ਕੀ ਹੈ ਮੁੰਡੇ ਦਾ?
ਬਲਵਿੰਦਰ ਸਿੰਘ ਗਿੱਲ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਜਿਹੜਾ ਜਿਹਦੀਆਂ ਡਿਟੇਲਾਂ ਆ, ਜਿਹਨੇ ਨਾਲ ਲੈ ਕੇ ਗਿਆ, ਉਹਦੇ ਤੇ ਪਰਚਾ ਹੋਣਾ ਚਾਹੀਦਾ, ਤਾਂ ਪੂਰੀ ਠੋਸ ਕਾਰਵਾਈ ਹੋਣੀ ਚਾਹੀਦੀ ਆ, ਤਾਂ ਫਿਰ ਅਸੀਂ ਸੰਸਕਾਰ ਕਰਨਾ, ਨਹੀਂ ਤਾਂ ਓਨਾ ਚਿਰ ਮ੍ਰਿਤਕ ਘਰ ਦੇ ਜਿਹੜੀ ਉਹਦੀ ਰੱਖੀ ਹੋਈ ਹੈ। ਨਹੀਂ।